ਅੱਜ ਦਾ ਟੌਪਿਕ ਨਾ ਕਾਫੀ ਕ੍ਰਿਟੀਕਲ ਹੋਣ ਵਾਲਾ ਹੈ, ਸਪੈਸ਼ਲੀ ਜੇਕਰ ਤੁਸੀਂ ਇੱਕ ਸੈਂਟਰਲ ਗਵਰਨਮੈਂਟ EMPLOYEE ਹੋ। ਇੱਕ ਐਦਾਂ ਦਾ ਡਿਸੀਜਨ ਜਿਹਦੀ ਡੈਡਲਾਈਨ ਨਜ਼ਦੀਕ ਆ ਰਹੀ ਹੈ, ਜੋ ਕਿ ਤੁਹਾਡੀ ਰਿਟਾਇਰਮੈਂਟ ਲਾਈਫ ਨੂੰ ਕੰਪਲੀਟਲੀ ਡਿਫਾਈਨ ਕਰੇਗਾ। ਜੀ, ਮੈਂ ਗੱਲ ਕਰ ਰਿਹਾ UPS versus NPS ਦੀ। ਹੁਣ ਪਹਿਲਾਂ ਇਸ ਡਿਸੀਜਨ ਦੇ ਲਈ ਨਾ ਤੁਹਾਡੇ ਕੋਲੇ 30 ਜੂਨ ਤੱਕ ਦਾ ਟਾਈਮ ਸੀ, ਪਰ ਸਰਕਾਰ ਨੇ ਹੁਣ ਇਸੇ ਡੈਡਲਾਈਨ ਨੂੰ 3 ਮਹੀਨੇ ਦੇ ਲਈ ਐਕਸਟੈਂਡ ਕਰਤਾ। ਮਤਲਬ ਕਿ ਹੁਣ ਤੁਹਾਡੇ ਕੋਲੇ 30 ਸਤੰਬਰ 2025 ਤੱਕ ਦਾ ਟਾਈਮ ਹੈ ਇਹ ਚੁਣਨ ਦੇ ਲਈ ਵੀ ਤੁਸੀਂ ਨਿਊ ਪੈਨਸ਼ਨ ਸਕੀਮ ਦੇ ਵਿੱਚ ਰਹਿਣਾ ਹੈ ਜਾਂ ਫਿਰ ਆਹ ਜਿਹੜੀ ਨਵੀਂ ਹੈ unified pension ਸਕੀਮ, ਇਹਦੇ ਵਿੱਚ ਸਵਿਚ ਕਰਨਾ ਹੈ। ਹੁਣ ਮੈਂ ਤੁਹਾਨੂੰ ਦੱਸ ਦਿਆਂ ਵੀ ਅੱਧੀ ਅਧੂਰੀ ਇਨਫੋਰਮੇਸ਼ਨ ਨਾ ਤੁਹਾਡੇ ਲਈ ਫਿਊਚਰ ਦੇ ਵਿੱਚ ਜਾ ਕੇ ਬਹੁਤ ਭਾਰੀ ਪੈ ਸਕਦੀ ਹੈ, ਜੇਕਰ ਤੁਸੀਂ ਸਿਰਫ ਕੁਝ ਚੀਜ਼ਾਂ ਸੁਣ ਕੇ ਹੀ ਫੈਸਲਾ ਲੈਂਦੇ ਹੋ। ਮੈਂ ਖੁਦ ਕਾਫੀ ਸਾਰੀਆਂ ਵੀਡੀਓਜ਼ ਦੇਖੀਆਂ, ਬੜੇ ਸਾਰੇ ਆਰਟੀਕਲਸ ਪੜ੍ਹੇ, ਬਟ ਕਿਤੇ ਵੀ ਨਾ ਮੈਨੂੰ ਪ੍ਰੋਪਰ ਇਨਫੋਰਮੇਸ਼ਨ ਨਹੀਂ ਮਿਲੀ। ਅੱਧਿਆਂ ਨੇ ਤਾਂ ਇਨਫੋਰਮੇਸ਼ਨ ਹੀ ਗਲਤ ਦੇ ਰੱਖੀ ਹੈ। ਸੋ ਮੇਰੀ ਕੋਸ਼ਿਸ਼ ਰਹੇਗੀ ਵੀ ਅੱਜ ਦੇ ਇਸ ਟੌਪਿਕ ਤੇ ਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਡਿਟੇਲ 'ਚ ਗੱਲ ਕਰੀਏ, ਤੇ ਮੇਰਾ ਪ੍ਰੋਮਿਸ ਹੈ ਵੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੇ ਮਾਈਂਡ ਦੇ ਵਿੱਚ ਨਾ ਇਸ ਟੌਪਿਕ ਨੂੰ ਲੈ ਕੇ ਤਾਂ ਕੋਈ ਕਨਫਿਊਜ਼ਨ ਨਹੀਂ ਰਹੇਗੀ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਕਵਰ ਕਰਾਂਗੇ? ਪਹਿਲਾਂ ਤਾਂ ਇਹ ਵੀ NPS ਨੂੰ ਗਵਰਨਮੈਂਟ EMPLOYEE ਦੇ ਪਰਸਪੈਕਟਿਵ ਦੇ ਨਾਲ ਆਸਾਨੀ ਨਾਲ ਸਮਝਾਂਗੇ। ਫਿਰ ਦੂਜਾ ਜਿਹੜਾ ਆਹ ਨਵਾਂ ਚੈਲੰਜ ਹੈ UPS, ਇਹਨੂੰ ਡਿਕੋਡ ਕਰਾਂਗੇ ਵੀ ਇਹਦੀ ਸੱਚਾਈ ਕੀ ਹੈ, ਕਿ ਵਾਕਈ 10,000 ਰੁਪਏ ਦੀ ਮੰਥਲੀ ਗਰੰਟਡ ਪੈਨਸ਼ਨ ਮਿਲੇਗੀ, ਜਾਂ ਫਿਰ ਇਸ ਮਿਥ ਨੂੰ ਵੀ ਬਸਟ ਕਰਾਂਗੇ। ਦੋਨਾਂ schemes the side by side no nonsense comparison ਹੋਏਗਾ ਤੇ ਸਭ ਤੋਂ ਇੰਪੋਰਟੈਂਟ ਇੱਕ ਕਲੀਅਰ ਥੰਬ ਰੂਲ ਕਿ ਤੁਹਾਨੂੰ ਇਹਨਾਂ ਦੋਨਾਂ 'ਚੋਂ ਚੁਣਨਾ ਕੀ ਚਾਹੀਦਾ। ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਦਾ OG player, revisiting NPS। ਦੇਖੋ, ਪੈਨਸ਼ਨ ਪਲਾਨਸ ਨਾ ਹਿਸਟੋਰੀਕਲੀ ਦੋ ਤਰ੍ਹਾਂ ਦੇ ਹੁੰਦੇ ਆ, ਡਿਫਾਈਨਡ ਕੰਟਰੀਬਿਊਸ਼ਨ ਤੇ ਡਿਫਾਈਨਡ ਰਿਟਰਨਸ। ਤੁਸੀਂ ਕਾਫੀ ਵਾਰੀ ਬਹੁਤ ਸਾਰੇ ਲੋਕਾਂ ਤੋਂ ਸੁਣਿਆ ਹੋਵੇਗਾ ਵੀ ਰਿਟਾਇਰਮੈਂਟ ਤੋਂ ਬਾਅਦ ਨਾ ਉਹਨਾਂ ਦੀ ਪੈਨਸ਼ਨ ਫਿਕਸ ਹੋ ਜਾਂਦੀ ਹੈ। ਜੇਕਰ ਉਹਨਾਂ ਦੀ ਲਾਸਟ ਡਰਾਨ ਸੈਲਰੀ 60,000 ਪਰ ਮੰਥ ਸੀ, ਤਾਂ ਰਿਟਾਇਰਮੈਂਟ ਤੋਂ ਬਾਅਦ ਉਹਦਾ 50% ਪਰ ਮੰਥ, ਯਾਨੀ ਕਿ 30,000 ਰੁਪਏ ਉਹਨਾਂ ਨੂੰ ਐਜ਼ ਅ ਪੈਨਸ਼ਨ ਦੇ ਰੂਪ ਦੇ ਵਿੱਚ ਮਿਲ ਰਿਹਾ। ਇਹਨੂੰ ਕਹਿੰਦੇ ਆ ਡਿਫਾਈਨਡ ਰਿਟਰਨਸ ਪਲਾਨ, ਤੇ ਇਹਦੇ ਵਿੱਚ ਮਤਲਬ ਤੁਹਾਡੇ ਜਿਹੜੇ ਰਿਟਰਨਸ ਨੇ ਉਹ ਡਿਫਾਈਨਡ ਹੋ ਜਾਂਦੇ ਆ। ਪਰ NPS ਇੱਕ ਡਿਫਾਈਨਡ ਕੰਟਰੀਬਿਊਸ਼ਨ ਪਲਾਨ ਹੈ। ਇਹਦਾ ਮਤਲਬ ਸਾਫ਼ ਹੈ ਵੀ ਤੁਸੀਂ ਜਿੰਨਾ ਕੰਟਰੀਬਿਊਸ਼ਨ ਕਰੋਗੇ, ਸਰਕਾਰ ਉਨਾ ਕੰਟਰੀਬਿਊਸ਼ਨ ਕਰੇਗੀ ਤੇ ਉਸ ਪੈਸੇ ਤੇ ਤੁਹਾਨੂੰ ਵੇਰੀਏਬਲ ਰਿਟਰਨ ਮਿਲੇਗਾ, ਜੋ ਕਿ ਮਾਰਕੀਟ ਦੇ ਨਾਲ ਲਿੰਕਡ ਹੋਏਗਾ। ਯਾਨੀ ਕਿ ਤੁਹਾਡੇ ਪੈਸਾ ਜਿਹੜਾ ਪੈਨਸ਼ਨ ਦਾ, ਉਹ ਗਰੰਟਡ ਨਹੀਂ ਹੈ, ਉਹ ਮਾਰਕੀਟ ਦੇ ਨਾਲ ਲਿੰਕਡ ਹੈ। ਹੁਣ ਆਈ ਨੋ ਕਿ ਸਾਨੂੰ ਸਾਰਿਆਂ ਨੂੰ ਨਾ ਫਿਕਸਡ ਰਿਟਰਨਸ ਦੇ ਨਾਲ ਕਿੰਨਾ ਪਿਆਰ ਹੈ। ਇਸੇ ਲਈ NPS ਦੀ ਜਿਹੜੀ ਅਡੋਪਸ਼ਨ ਹੈ ਉਹ ਵੀ ਕਾਫੀ ਸਲੋ ਹੋਈ ਸੀ, ਕਿਉਂਕਿ ਵੇਰੀਏਬਲ ਰਿਟਰਨਸ ਦਾ ਜਿਹੜਾ ਕਨਸੈਪਟ ਹੈ ਨਾ, ਇਹਨੂੰ ਸਮਝਾਉਣ ਦੇ ਵਿੱਚ ਹੀ ਬੜਾ ਟਾਈਮ ਲੱਗ ਗਿਆ ਸੀ। ਹੁਣ NPS ਦੇ ਵਿੱਚ ਕੰਟਰੀਬਿਊਸ਼ਨ ਕੁਝ ਇਸ ਤਰੀਕੇ ਨਾਲ ਹੁੰਦੀ ਹੈ। ਇੱਕ EMPLOYEE ਆਪਣੀ ਬੇਸਿਕ ਸੈਲਰੀ ਪਲੱਸ DA ਦਾ 10% ਹਰ ਮਹੀਨੇ NPS account ਦੇ ਵਿੱਚ ਪਾਉਂਦਾ ਹੈ। ਗਵਰਨਮੈਂਟ ਉਹਦੀ ਬੇਸਿਕ ਸੈਲਰੀ ਪਲੱਸ DA ਦਾ 14% ਉਸ ਅਕਾਊਂਟ ਦੇ ਵਿੱਚ ਪਾਉਂਦੀ ਹੈ, ਤਾਂ ਹਰ ਮਹੀਨੇ ਤੁਹਾਡੀ ਸੈਲਰੀ ਦਾ 24% NPS account ਦੇ ਵਿੱਚ ਇਨਵੈਸਟ ਹੋ ਜਾਂਦਾ ਹੈ। ਪਰ ਸਵਾਲ ਇਹ ਹੈ ਵੀ ਇਹ ਪੈਸਾ ਇਨਵੈਸਟ ਕਿੱਥੇ ਹੁੰਦਾ ਹੈ? ਤਾਂ ਇਹਦੇ ਵਿੱਚ ਤੁਹਾਡੇ ਕੋਲ ਚੋਇਸ ਹੁੰਦੀ ਹੈ। ਤੁਸੀਂ equity, corporate bonds, government securities, ਇਹਨਾਂ ਦੇ ਵਿੱਚ ਆਪਣਾ ਪੈਸਾ ਇਨਵੈਸਟ ਕਰ ਸਕਦੇ ਹੋ। ਪਰ ਇੱਥੇ ਇੱਕ ਬਹੁਤ ਹੀ ਵੱਡਾ ਕੈਵੀਟ ਹੈ ਜੋ ਲੋਕ ਮਿਸ ਕਰ ਜਾਂਦੇ ਆ, ਇੱਕ ਇੱਦਾਂ ਦਾ ਪੁਆਇੰਟ ਕਿ ਪ੍ਰਾਈਵੇਟ ਸੈਕਟਰ EMPLOYEES 75% ਤੱਕ NPS ਦੇ ਵਿੱਚ ਇਕੁਇਟੀ ਦੇ ਵਿੱਚ ਇਨਵੈਸਟ ਕਰ ਸਕਦੇ ਆ, ਪਰ ਸੈਂਟਰਲ ਗਵਰਨਮੈਂਟ EMPLOYEES ਤੇ ਇਕੁਇਟੀ ਐਕਸਪੋਜ਼ਰ ਤੇ 50% ਤੱਕ ਦੀ ਕੈਪਿੰਗ ਹੈ। ਇਹਨੂੰ LC ਜਾਂ ਲਾਈਫ ਸਾਈਕਲ ਫੰਡ ਵੀ ਕਿਹਾ ਜਾਂਦਾ। ਤਾਂ ਇਹ ਸੋਚਣਾ ਵੀ ਤੁਸੀਂ 75% ਇਕੁਇਟੀ ਦੇ ਵਿੱਚ ਇਨਵੈਸਟ ਕਰਕੇ ਬਹੁਤ ਹੀ ਜ਼ਬਰਦਸਤ ਰਿਟਰਨ ਕਮਾ ਲਓਗੇ, ਇਹ ਗਵਰਨਮੈਂਟ EMPLOYEE ਦੇ ਲਈ ਸਹੀ ਨਹੀਂ ਹੈ। ਚਲੋ, ਇਹ ਤਾਂ ਹੋ ਗਈ ਹੁਣ ਇਨਵੈਸਟਮੈਂਟ ਦੀ ਗੱਲ। ਹੁਣ ਗੱਲ ਆਉਂਦੀ ਹੈ ਵੀ ਜਦੋਂ ਤੁਸੀਂ ਰਿਟਾਇਰ ਹੋ ਜਾਂਦੇ ਹੋ, ਉਸ ਤੋਂ ਬਾਅਦ ਕੀ ਹੁੰਦਾ।
ਮੰਨ ਲਓ ਜਦੋਂ ਤੁਸੀਂ 60 ਸਾਲ ਦੇ ਹੋ ਗਏ, ਜਿੰਨਾ ਵੀ ਤੁਸੀਂ ਟੋਟਲ ਕਾਰਪਸ ਜਮ੍ਹਾਂ ਕੀਤਾ, ਉਹਦਾ 60% ਤਾਂ ਤੁਸੀਂ ਲਮਸਮ ਹੀ ਕਢਵਾ ਸਕਦੇ ਹੋ ਤੇ ਇਹ ਪੈਸਾ ਟੈਕਸ ਫ੍ਰੀ ਹੋਏਗਾ, ਇਹਦੇ ਤੇ ਕੋਈ ਟੈਕਸ ਨਹੀਂ ਲੱਗੇਗਾ। ਬਾਕੀ ਦਾ ਜਿਹੜਾ ਬਚਿਆ 40%, ਉਹਦੇ ਤੇ ਤੁਹਾਨੂੰ ਕੰਪਲਸਰੀ ਇੱਕ ਐਨੂਇਟੀ ਪਲਾਨ ਖਰੀਦਣਾ ਪੈਂਦਾ। ਇਸ ਐਨੂਇਟੀ ਦੇ ਨਾਲ ਤੁਹਾਨੂੰ ਜ਼ਿੰਦਗੀ ਭਰ ਦੇ ਲਈ ਇੱਕ ਰੈਗੂਲਰ ਪੈਨਸ਼ਨ ਮਿਲਦੀ ਹੈ। ਇਹ ਪੈਨਸ਼ਨ ਅਮਾਊਂਟ ਤੁਹਾਡੀ ਇਨਕਮ ਦੇ ਵਿੱਚ ਜੁੜਦਾ ਤੇ ਇਹਦੇ ਤੇ ਟੈਕਸ ਵੀ ਲੱਗਦਾ। ਹੁਣ ਇਹਦੇ ਵਿੱਚ ਤੁਹਾਨੂੰ ਫੈਮਿਲੀ ਸਿਕਿਉਰਿਟੀ ਤੇ ਡੈਥ ਬੈਨੀਫਿਟ ਮਿਲਦਾ। ਇਹ NPS ਦਾ ਸਭ ਤੋਂ ਸਟਰੋਂਗ ਪੁਆਇੰਟ ਹੈ। ਮੰਨ ਲਓ ਵੀ ਰਿਟਾਇਰਮੈਂਟ ਤੋਂ ਬਾਅਦ ਜਿਹੜੇ EMPLOYE ਆ, ਉਹਦੀ ਡੈਥ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਕੀ ਹੋਏਗਾ? ਸੋ ਜੇਕਰ ਤੁਸੀਂ ਐਨੂਇਟੀ ਪਲਾਨ ਲੈਂਦੇ ਟਾਈਮ ਤੇ annuity for life with return of purchase price ਵਾਲਾ ਆਪਸ਼ਨ ਚੁਣਿਆ ਹੈ, ਤਾਂ ਸਭ ਤੋਂ ਪਹਿਲੀ ਚੀਜ਼ ਤਾਂ ਸਪਾਊਸ ਨੂੰ ਓਨੀ ਹੀ ਪੈਨਸ਼ਨ ਮਿਲਦੀ ਰਹੇਗੀ, ਉਹਦੇ 'ਚ ਕੋਈ ਕਟੌਤੀ ਨਹੀਂ ਹੋਏਗੀ। ਉਸ ਤੋਂ ਬਾਅਦ ਜੇਕਰ ਸਪਾਊਸ ਦੀ ਵੀ ਡੈਥ ਹੋ ਜਾਂਦੀ ਹੈ, ਤਾਂ 40% ਦੀ ਜਿਹੜੇ ਦੀ ਤੁਸੀਂ ਐਨੂਇਟੀ ਬਣਾਈ ਸੀ, ਉਹ ਪੂਰੇ ਦਾ ਪੂਰਾ ਕਾਰਪਸ ਤੁਹਾਡੇ ਬੱਚਿਆਂ ਜਾਂ ਫਿਰ ਨੋਮੀਨੀ ਨੂੰ ਵਾਪਸ ਮਿਲ ਜਾਂਦਾ ਹੈ। ਸੋ ਇੱਕ ਬਹੁਤ ਵੱਡੀ ਫਾਈਨੈਂਸ਼ੀਅਲ ਸਿਕਿਉਰਿਟੀ ਹੈ ਜੋ ਤੁਸੀਂ ਆਪਣੀ ਅਗਲੀ ਜਨਰੇਸ਼ਨ ਦੇ ਲਈ ਛੱਡ ਕੇ ਜਾਂਦੇ ਹੋ। ਸੋ ਇਸ ਪੁਆਇੰਟ ਨੂੰ ਯਾਦ ਰੱਖਿਓ, ਕਿਉਂਕਿ ਜਦੋਂ ਅਸੀਂ ਨੂੰ UPS ਦੇ ਨਾਲ ਕੰਪੇਅਰ ਕਰਾਂਗੇ ਨਾ, ਤਾਂ ਇਹ ਪੁਆਇੰਟ ਬਹੁਤ ਇੰਪੋਰਟੈਂਟ ਹੋਏਗਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਨਵੇਂ ਪਲੇਅਰ UPS ਦੀ, ਯਾਨੀ ਕਿ unified pension ਸਕੀਮ। ਸਰਕਾਰ ਨੇ ਇਹ ਓਲਡ ਪੈਨਸ਼ਨ ਸਕੀਮ ਤੇ NPS ਦਾ ਨਾ ਇੱਕ ਬਿਹਤਰ ਵਰਜਨ ਬਣਾਉਣ ਬਾਰੇ ਸੋਚਿਆ, ਜਿਹਨੂੰ ਕਿ ਤੁਸੀਂ ਡਿਫਾਈਨਡ ਰਿਟਰਨਸ ਪਲਾਨ ਦੀ ਤਰ੍ਹਾਂ ਕਹਿ ਸਕਦੇ ਹੋ। ਸਿਰਫ ਕਹਿ ਕਿਉਂ ਸਕਦੇ ਹੋ, ਉਹ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਪਤਾ ਲੱਗ ਜਾਏਗਾ। UPS ਇੱਕ ਹਾਈਬ੍ਰਿਡ ਸਕੀਮ ਹੈ। NPS ਤੋਂ ਇਹ ਕੰਟਰੀਬਿਊਸ਼ਨ ਲੈਂਦੀ ਹੈ ਤੇ ਓਲਡ ਪੈਨਸ਼ਨ ਸਕੀਮ ਦੀ ਤਰ੍ਹਾਂ ਗਰੰਟਡ ਪੈਨਸ਼ਨ ਦੇਣ ਦਾ ਵਾਅਦਾ ਕਰਦੀ ਹੈ। ਪਰ ਇਸ ਗਰੰਟੀ ਦੇ ਪਿੱਛੇ ਨਾ ਬੜੇ ਹੀ ਇਫਸ ਤੇ ਬਟਸ ਨੇ। ਪਹਿਲਾਂ ਤਾਂ ਇਹ ਗਰੰਟਡ ਪੈਨਸ਼ਨ ਫਾਰਮੂਲਾ ਹੀ ਦੇਖ ਲੈਂਦੇ ਹਾਂ। UPS ਦਾ ਵਾਅਦਾ ਹੈ ਕਿ ਉਹ ਤੁਹਾਨੂੰ 50% of your average of last 12 month basic pay as pension ਦੇ ਤੌਰ ਤੇ ਦੇਵੇਗੀ, ਬਿਲਕੁਲ ਓਲਡ ਪੈਨਸ਼ਨ ਸਕੀਮ ਦੀ ਤਰ੍ਹਾਂ। ਹੁਣ ਇੱਥੇ ਦੋ ਗੱਲਾਂ ਦਾ ਧਿਆਨ ਰੱਖਿਓ। ਪਹਿਲੀ ਚੀਜ਼ ਤਾਂ ਇਹ ਵੀ ਐਵਰੇਜ ਆਫ ਲਾਸਟ 12 ਮੰਥਸ, ਇਹ ਲਾਸਟ ਡਰਾਨ ਸੈਲਰੀ ਨਹੀਂ ਹੈ। ਮੰਨ ਲਓ ਵੀ ਰਿਟਾਇਰਮੈਂਟ ਤੋਂ 4 ਮਹੀਨੇ ਪਹਿਲਾਂ ਤੁਹਾਡਾ ਪ੍ਰਮੋਸ਼ਨ ਹੋ ਗਿਆ, ਤੁਹਾਡੀ ਸੈਲਰੀ ਵਧ ਗਈ, ਤਾਂ ਉਸ ਵਧੀ ਹੋਈ ਸੈਲਰੀ ਦਾ ਪੂਰਾ ਫਾਇਦਾ ਤੁਸੀਂ ਪੈਨਸ਼ਨ 'ਚ ਨਹੀਂ ਲੈ ਪਾਓਗੇ। ਪੈਨਸ਼ਨ ਪਿਛਲੇ 12 ਮਹੀਨਿਆਂ ਦੀ ਸੈਲਰੀ ਦੀ ਐਵਰੇਜ ਤੇ ਕੈਲਕੂਲੇਟ ਹੋਏਗੀ। ਹੁਣ ਉਸ ਤੋਂ ਬਾਅਦ ਦੂਸਰਾ ਪੁਆਇੰਟ ਹੈ ਕੁਆਲੀਫਾਈਂਗ ਸਰਵਿਸ। ਇਹ 50% ਪੈਨਸ਼ਨ ਪਾਉਣ ਦੇ ਲਈ ਤੁਹਾਨੂੰ ਘੱਟੋ ਘੱਟ 25 ਸਾਲ ਦੀ ਸਰਵਿਸ ਕੁਆਲੀਫਾਈ ਪੂਰੀ ਕਰਨੀ ਪਏਗੀ ਤੇ ਜੇਕਰ ਸਰਵਿਸ ਇਸ ਤੋਂ ਘੱਟ ਹੈ ਤਾਂ ਪੈਨਸ਼ਨ ਪ੍ਰੋਪੋਰਸ਼ਨੇਟਲੀ ਘੱਟ ਹੋ ਜਾਏਗੀ। ਸੋ ਹੁਣ ਆਪਾਂ ਗੱਲ ਕਰਦੇ ਨੇ ਕੰਟਰੀਬਿਊਸ਼ਨ ਪਾਰਟ। NPS ਦੇ ਵਿੱਚ ਤੁਹਾਡੀ ਬੇਸਿਕ ਸੈਲਰੀ ਪਲੱਸ DA ਦਾ ਤੁਸੀਂ 10% ਇਨਵੈਸਟ ਕਰਦੇ ਸੀ, ਸਰਕਾਰ 14% ਇਨਵੈਸਟ ਕਰਦੀ ਸੀ। ਸੋ NPS ਦੇ ਵਿੱਚ ਤੁਹਾਡੀ ਸੈਲਰੀ ਦਾ 14% ਇਨਵੈਸਟ ਹੋ ਰਿਹਾ ਸੀ ਤੁਹਾਡੇ ਅਕਾਊਂਟ ਦੇ ਵਿੱਚ। ਹੁਣ UPS ਦੀ ਗੱਲ ਕਰੀਏ ਤਾਂ ਤੁਹਾਡਾ ਕੰਟਰੀਬਿਊਸ਼ਨ ਤਾਂ ਸੇਮ ਰਹੇਗਾ, 10% ਆਫ ਬੇਸਿਕ ਪਲੱਸ DA, but ਸਰਕਾਰ ਹੁਣ 14 ਦੀ ਜਗ੍ਹਾ 18.5% ਇਨਵੈਸਟ ਕਰੇਗੀ ਤੇ ਇਹਦੇ ਵਿੱਚ ਵੀ ਇੱਕ ਕੈਚ ਹੈ। ਉਹ 18.5% ਚੋਂ 10% ਹੀ ਤੁਹਾਡੇ ਇੰਡੀਵਿਜੂਅਲ ਪੈਨਸ਼ਨ ਅਕਾਊਂਟ ਦੇ ਵਿੱਚ ਜਾਏਗਾ, ਬਾਕੀ ਦਾ 8.5% ਕਾਮਨ ਪੂਲਡ ਫੰਡਡ ਦੇ ਵਿੱਚ ਜਾਏਗਾ, ਜੋ ਕਿ ਤੁਹਾਡੇ ਪਰਸਨਲ ਅਕਾਊਂਟ ਦਾ ਹਿੱਸਾ ਨਹੀਂ ਬਣੇਗਾ। ਹੁਣ ਇਹਦਾ ਸਿੱਧਾ ਜਿਹਾ ਮਤਲਬ ਹੈ ਵੀ NPS ਦੇ ਮੁਕਾਬਲੇ UPS ਦੇ ਵਿੱਚ ਤੁਹਾਡੇ ਪਰਸਨਲ ਪੈਨਸ਼ਨ ਕਾਰਪਸ ਦੇ ਵਿੱਚ ਹਰ ਮਹੀਨੇ 4% ਘੱਟ ਕੰਟਰੀਬਿਊਸ਼ਨ ਹੋਊਗਾ, ਯਾਨੀ ਕਿ ਤੁਹਾਡਾ ਪਰਸਨਲ ਕਾਰਪਸ ਹੌਲੀ-ਹੌਲੀ ਗਰੋ ਕਰੇਗਾ UPS ਦੇ ਵਿੱਚ ਐਜ਼ ਕੰਪੈਰੀਜ਼ਨ ਟੂ NPS। ਹੁਣ ਕੁਝ ਉਹਨਾਂ ਕੰਡੀਸ਼ਨਸ ਦੀ ਗੱਲ ਕਰ ਲੈਂਦੇ ਹਾਂ ਜੋ ਤੁਹਾਨੂੰ ਕੋਈ ਈਜ਼ੀਲੀ ਨਹੀਂ ਦੱਸੇਗਾ। ਸਭ ਤੋਂ ਪਹਿਲਾ ਪੁਆਇੰਟ ਹੈ ਦਾ ਵਲੰਟਰੀ ਰਿਟਾਇਰਮੈਂਟ ਟਰੈਪ। ਇਹ UPS ਦਾ ਸਭ ਤੋਂ ਵੱਡਾ ਡਰਾਬੈਕ ਹੈ ਵੀ ਮੰਨ ਲਓ ਇੱਕ EMPLOYE 25 ਸਾਲ ਦੀ ਆਪਣੀ ਸਰਵਿਸ ਪੂਰੀ ਕਰਨ ਤੋਂ ਬਾਅਦ 45 ਸਾਲ ਦੀ ਉਮਰ ਦੇ ਵਿੱਚ ਉਹ ਵਲੰਟਰੀ ਰਿਟਾਇਰਮੈਂਟ ਲੈ ਲੈਂਦਾ।
ਤਾਂ UPS ਦੇ ਵਿੱਚ ਉਹਦੀ ਜਿਹੜੀ ਪੈਨਸ਼ਨ ਉਹ 45 ਸਾਲ ਤੋਂ ਸ਼ੁਰੂ ਨਹੀਂ ਹੋਏਗੀ। ਉਹਨੂੰ ਆਪਣੀ ਪੈਨਸ਼ਨ ਲੈਣ ਦੇ ਲਈ 60 ਸਾਲ ਦੀ ਉਮਰ ਤੱਕ ਇੰਤਜ਼ਾਰ ਕਰਨਾ ਪੈਣਾ, ਯਾਨੀ ਕਿ 15 ਸਾਲ ਬਿਨਾਂ ਸੈਲਰੀ, ਬਿਨਾਂ ਪੈਨਸ਼ਨ ਦੇ। NPS ਦੇ ਵਿੱਚ ਇੱਦਾਂ ਦੀ ਕੋਈ ਦਿੱਕਤ ਨਹੀਂ ਹੈ। 60 ਸਾਲ ਤੋਂ ਪਹਿਲਾਂ ਐਗਜ਼ਿਟ ਕਰਦੇ ਹੋ ਤਾਂ ਉਹਦੇ ਰੂਲਸ ਅਲੱਗ ਨੇ, ਬਟ ਤੁਹਾਨੂੰ 60 ਸਾਲ ਤੱਕ ਵੇਟ ਤਾਂ ਨਹੀਂ ਕਰਨਾ ਪੈਂਦਾ। ਦੂਸਰੀ ਚੀਜ਼ ਹੈ ਦਾ ਫੈਮਿਲੀ ਪੈਨਸ਼ਨ ਲਿਮਿਟੇਸ਼ਨਸ। ਹੁਣ ਜਿੱਦਾਂ ਅਸੀਂ NPS ਦੇ ਵਿੱਚ ਦੇਖਿਆ ਸੀ ਵੀ ਡੈਥ ਤੋਂ ਬਾਅਦ ਪੂਰਾ ਪੈਸਾ ਬੱਚਿਆਂ ਨੂੰ ਮਿਲ ਜਾਂਦਾ ਹੈ, ਪੂਰਾ ਜਿਹੜਾ ਕਾਰਪਸ ਆ ਉਹ ਬੱਚਿਆਂ ਨੂੰ ਮਿਲ ਜਾਂਦਾ ਹੈ। UPS ਦੇ ਵਿੱਚ EMPLOYEE ਦੀ ਡੈਥ ਤੋਂ ਬਾਅਦ ਜਿਹੜਾ ਸਪਾਊਸ ਹੈ ਉਹਨੂੰ 60% ਹੀ ਪੈਨਸ਼ਨ ਮਿਲੇਗੀ ਤੇ ਸਪਾਊਸ ਦੀ ਡੈਥ ਤੋਂ ਬਾਅਦ ਬੱਚਿਆਂ ਜਾਂ ਨੋਮੀਨੀ ਨੂੰ ਕੁਝ ਨਹੀਂ ਮਿਲੇਗਾ, ਪੈਨਸ਼ਨ ਉੱਥੇ ਹੀ ਖਤਮ ਹੋ ਜਾਏਗੀ। ਇਹ ਇੱਕ ਬਹੁਤ ਹੀ ਵੱਡਾ ਫਾਈਨੈਂਸ਼ੀਅਲ ਡਾਊਨਸਾਈਡ ਹੈ UPS ਦਾ। ਤੀਸਰਾ ਪੁਆਇੰਟ ਹੈ ਦਾ ਲੰਪਸਮ ਵਿਡਰਾਲ ਕੈਚ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਵੀ UPS ਦੇ ਵਿੱਚ ਵੀ ਨਾ ਓਲਡ ਪੈਨਸ਼ਨ ਸਕੀਮ ਦੀ ਤਰ੍ਹਾਂ ਕੋਈ ਲੰਪਸਮ ਨਹੀਂ ਮਿਲਦਾ। ਇਹ ਗਲਤ ਹੈ। UPS ਦੇ ਵਿੱਚ ਵੀ ਰਿਟਾਇਰਮੈਂਟ ਤੇ ਤੁਹਾਨੂੰ ਇੱਕ ਲੰਪਸਮ ਮਿਲਦਾ ਹੈ, ਜਿਹਦਾ ਫਾਰਮੂਲਾ ਕੁਝ ਇਸ ਤਰੀਕੇ ਨਾਲ। ਸੋ ਜੇਕਰ ਤੁਸੀਂ ਆਪਣੀ 25 ਸਾਲ ਦੀ ਸਰਵਿਸ ਪੂਰੀ ਕੀਤੀ ਹੈ ਤੇ ਤੁਹਾਡਾ ਬੇਸਿਕ ਪਲੱਸ DA 80,000 ਹੈ, ਤਾਂ ਤੁਹਾਨੂੰ ਅਰਾਊਂਡ 4 ਲੱਖ ਦਾ ਲੰਪਸਮ ਮਿਲੇਗਾ ਐਜ਼ ਪਰ ਦਿਸ ਫਾਰਮੂਲਾ। ਪਰ ਜੇਕਰ ਤੁਸੀਂ ਇਦਾਂ ਕਰਦੇ ਹੋ ਤਾਂ ਤੁਹਾਡੀ ਉਹ ਗਰੰਟਡ 50% ਵਾਲੀ ਪੈਨਸ਼ਨ ਉਨੇ ਹੀ ਪ੍ਰਪੋਰਸ਼ਨ ਦੇ ਨਾਲ ਘੱਟ ਹੋ ਜਾਏਗੀ। ਫੋਰ ਐਗਜ਼ਾਮਪਲ, ਜੇਕਰ ਤੁਸੀਂ 60% ਕਾਰਪਸ ਕਢਵਾ ਲੈਂਦੇ ਹੋ ਤਾਂ ਤੁਹਾਡੀ ਜਿਹੜੀ ਪੈਨਸ਼ਨ ਹੈ ਉਹ 50% ਤੋਂ ਘੱਟ ਕੇ 20% ਹੀ ਰਹਿ ਜਾਏਗੀ। ਇਹ ਕੋਈ ਫ੍ਰੀ ਮਨੀ ਨਹੀਂ ਹੈ। ਚਲੋ ਹੁਣ ਇਹਨਾਂ ਦੋਨਾਂ ਸਕੀਮਸ ਨੂੰ ਨਾ ਬਿਲਕੁਲ ਆਹਮਣੇ ਸਾਹਮਣੇ ਰੱਖ ਕੇ ਕੰਪੇਅਰ ਕਰ ਲੈਂਦੇ ਹਾਂ ਤਾਂ ਕਿ ਤੁਹਾਨੂੰ ਪੂਰੀ ਪਿਕਚਰ ਕਲੀਅਰ ਹੋ ਜਾਏ। ਸਭ ਤੋਂ ਪਹਿਲਾ ਪੁਆਇੰਟ ਹੈ ਪੈਨਸ਼ਨ ਟਾਈਪ ਤੇ ਸਰਟੇਨਿਟੀ। UPS ਦੀ ਗੱਲ ਕਰੀਏ ਤਾਂ ਡਿਫਾਈਨਡ ਬੈਨੀਫਿਟ ਨੇ, ਜਿਵੇਂ ਕਿ ਪੈਨਸ਼ਨ ਗਰੰਟਡ ਹੈ, ਤੁਹਾਡੀ ਲਾਸਟ 12 ਮਹੀਨੇ ਦੀ ਜਿਹੜੀ ਸੈਲਰੀ ਆ ਉਹਦੇ ਤੇ ਐਵਰੇਜ ਤੇ ਬੇਸਡ ਹੈ, ਮਾਰਕੀਟ ਦੇ ਉਤਰਾਅ ਚੜ੍ਹਾਅ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਰਿਸਕ ਘੱਟ ਹੈ ਤੇ ਪ੍ਰੈਡਿਕਟੇਬਲ ਇਨਕਮ ਹੈ। NPS ਦੀ ਗੱਲ ਕਰੀਏ ਤਾਂ ਡਿਫਾਈਨਡ ਕੰਟਰੀਬਿਊਸ਼ਨ ਹੈ, ਪੈਨਸ਼ਨ ਮਾਰਕੀਟ ਦੇ ਨਾਲ ਲਿੰਕ ਹੋਏਗਾ, ਤੁਹਾਡਾ ਕਾਰਪਸ ਕਿੰਨਾ ਗਰੋ ਹੋਏਗਾ ਇਹ ਚੀਜ਼ ਡਿਪੈਂਡ ਕਰੇਗੀ, ਰਿਸਕ ਜ਼ਿਆਦਾ ਹੋਏਗਾ ਬਟ ਜ਼ਿਆਦਾ ਰਿਟਰਨਸ ਦਾ ਵੀ ਪੋਟੈਂਸ਼ੀਅਲ ਹੈ। ਦੂਜਾ ਪੁਆਇੰਟ ਹੈ contribution to your personal corpus. UPS ਦੇ ਵਿੱਚ ਗੱਲ ਕਰੀਏ ਤਾਂ EMPLOYEE ਦਾ 10%, ਗਵਰਨਮੈਂਟ ਦਾ 10%, ਟੋਟਲ 20% ਤੁਹਾਡੇ ਪਰਸਨਲ ਅਕਾਊਂਟ ਦੇ ਵਿੱਚ ਕੰਟਰੀਬਿਊਟ ਹੁੰਦਾ ਹੈ। 8.5% ਜਿਹੜਾ ਉਹ ਕਾਮਨ ਪੂਲ ਦੇ ਵਿੱਚ ਜਾਂਦਾ ਹੈ। NPS ਦੇ ਵਿੱਚ ਗੱਲ ਕਰੀਏ ਤਾਂ 10% EMPLOYEE ਦਾ, 14% ਗਵਰਨਮੈਂਟ ਦਾ, ਟੋਟਲ 24% ਪਰਸਨਲ ਅਕਾਊਂਟ ਦੇ ਵਿੱਚ ਕੰਟਰੀਬਿਊਸ਼ਨ ਹੁੰਦਾ ਹੈ। ਵਰਡਿਕਟ ਇਹ ਹੋਏਗਾ ਵੀ NPS ਦੇ ਵਿੱਚ ਤੁਹਾਡਾ ਜਿਹੜਾ ਪਰਸਨਲ ਕਾਰਪਸ ਹੈ ਉਹ ਹਰ ਮਹੀਨੇ 4% ਵੱਧ ਕੰਟਰੀਬਿਊਸ਼ਨ ਹੋਏਗਾ। ਤੀਸਰਾ ਪੁਆਇੰਟ ਹੈ ਇਨਵੈਸਟਮੈਂਟ ਕੰਟਰੋਲ ਤੇ ਗਰੋਥ ਪੋਟੈਂਸ਼ੀਅਲ। UPS ਦੀ ਗੱਲ ਕਰੀਏ ਤਾਂ ਤੁਹਾਡੇ ਕੋਲੇ ਕੁਝ ਹੱਦ ਤੱਕ ਕੰਟਰੋਲ ਰਹਿੰਦਾ ਹੈ, ਤੁਸੀਂ ਚੂਜ਼ ਕਰ ਸਕਦੇ ਹੋ ਇਨਵੈਸਟਮੈਂਟ ਮੈਨੇਜਰ ਤੇ ਆਪਣੇ ਇਨਵੈਸਟਮੈਂਟ ਦਾ ਸਟਾਈਲ। ਬਟ ਜੋ 8.5% ਹੈ, ਜੋ ਗਵਰਨਮੈਂਟ ਦਾ ਕੰਟਰੀਬਿਊਸ਼ਨ ਹੈ ਕਾਮਨ ਫੰਡ ਦੇ ਵਿੱਚ, ਉਹਦਾ ਇਨਵੈਸਟਮੈਂਟ ਦਾ ਕੰਟਰੋਲ ਕਿਤੇ ਨਾ ਕਿਤੇ ਗਵਰਨਮੈਂਟ ਕੋਲ ਹੀ ਰਹਿੰਦਾ ਹੈ। NPS ਦੇ ਵਿੱਚ ਵੀ ਤੁਹਾਡੇ ਕੋਲੇ ਕਾਫੀ ਕੰਟਰੋਲ ਆ ਜਾਂਦਾ ਹੈ, ਤੁਸੀਂ ਆਪਣੀ 50% ਤੱਕ ਇਕੁਇਟੀ ਦੇ ਵਿੱਚ ਇਨਵੈਸਟ ਕਰ ਸਕਦੇ ਹੋ, ਪੋਟੈਂਸ਼ੀਅਲੀ ਬਹੁਤ ਵਧੀਆ ਰਿਟਰਨਸ ਜਨਰੇਟ ਕਰ ਸਕਦੇ ਹੋ। ਜੇਕਰ 30-35 ਸਾਲ ਦਾ ਲੌਂਗ ਰਨ ਦਾ ਟਾਈਮ ਲੈ ਕੇ ਚੱਲੀਏ, ਲੌਂਗ ਰਨ ਦੇ ਵਿੱਚ ਤੁਸੀਂ ਅਰਾਊਂਡ 10 ਤੋਂ 11% ਦਾ ਜਿਹੜਾ ਰਿਟਰਨ ਹੈ ਉਹ ਮੰਨ ਕੇ ਚੱਲ ਸਕਦੇ ਹੋ। ਹੁਣ ਉਸ ਤੋਂ ਬਾਅਦ ਹੈ family security after death. UPS ਦੇ ਵਿੱਚ ਸਪਾਊਸ ਨੂੰ 60% ਜਿਹੜੀ ਤੁਹਾਡੀ ਪੈਨਸ਼ਨ ਮਿਲਦੀ ਹੈ, ਉਸ ਤੋਂ ਬਾਅਦ ਹੋਰ ਕੁਝ ਨਹੀਂ ਮਿਲਦਾ। NPS ਦੇ ਵਿੱਚ ਸਪਾਊਸ ਨੂੰ ਫੁੱਲ ਪੈਨਸ਼ਨ ਮਿਲਦੀ ਹੈ ਬਿਨਾਂ ਕਿਸੇ ਕਟੌਤੀ ਦੇ, ਉਸ ਤੋਂ ਬਾਅਦ ਪੂਰਾ ਜਿਹੜਾ ਐਨੂਇਟੀ ਦਾ ਕਾਰਪਸ ਆ ਉਹ ਬੱਚਿਆਂ ਨੂੰ ਜਾਂ ਫਿਰ ਨੋਮੀਨੀ ਨੂੰ ਵਾਪਸ ਮਿਲ ਜਾਂਦਾ ਹੈ। ਹੁਣ ਵਰਡਿਕਟ ਇਹ ਹੈ ਵੀ ਫੈਮਿਲੀ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ NPS ਅਨਡਿਸਪਿਊਟਡ ਵਿਨਰ ਹੈ। ਪੰਜਵਾਂ ਪੁਆਇੰਟ ਹੈ ਫਲੈਕਸੀਬਿਲਟੀ ਤੇ ਅਰਲੀ ਐਗਜ਼ਿਟ। UPS ਕਾਫੀ ਰਿਜਿਡ ਹੈ, ਤੁਸੀਂ ਗਵਰਨਮੈਂਟ ਜੌਬ ਛੱਡਦੇ ਹੋ ਤਾਂ ਇਸ ਸਕੀਮ ਨੂੰ ਕੰਟੀਨਿਊ ਨਹੀਂ ਕਰ ਸਕਦੇ ਤੇ ਪੈਨਸ਼ਨ ਦੇ ਲਈ ਤੁਹਾਨੂੰ 60 ਸਾਲ ਤੱਕ ਵੇਟ ਕਰਨਾ ਪਏਗਾ। NPS ਦੇ ਵਿੱਚ ਫਲੈਕਸੀਬਿਲਿਟੀ ਮਿਲ ਜਾਂਦੀ ਹੈ। ਜੇਕਰ ਤੁਸੀਂ ਜੌਬ ਛੱਡਦੇ ਹੋ ਤਾਂ ਇਸ ਅਕਾਊਂਟ ਨੂੰ ਤੁਸੀਂ ਐਜ਼ ਅ ਪ੍ਰਾਈਵੇਟ ਸਿਟੀਜ਼ਨ ਵੀ ਕੰਟੀਨਿਊ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਪੋਰਟੇਬਿਲਿਟੀ ਮਿਲ ਜਾਂਦੀ ਹੈ। ਜੇਕਰ ਤੁਸੀਂ 60 ਸਾਲ ਤੋਂ ਪਹਿਲਾਂ ਜੌਬ ਛੱਡਦੇ ਹੋ ਤਾਂ ਤੁਹਾਨੂੰ ਮਿਨੀਮਮ 10 ਸਾਲ ਇਹਦੇ ਵਿੱਚ ਇਨਵੈਸਟ ਕਰਨਾ ਹੋਏਗਾ ਤੇ 60 ਸਾਲ ਤੋਂ ਪਹਿਲਾਂ ਛੱਡਣ ਤੇ ਤੁਹਾਨੂੰ ਘੱਟੋ ਘੱਟ 80% ਦੀ ਹੈ ਜਿਹੜੀ ਉਹ ਐਨੂਟੀ ਬਣਾਉਣੀ ਹੋਏਗੀ। ਸਿਰਫ 20% ਹੀ ਤੁਸੀਂ ਲਮਸਮ ਕਢਵਾ ਸਕਦੇ ਹੋ। ਹੁਣ ਵਰਡਿਕਟ ਇਹ ਹੈ ਵੀ NPS ਦੇ ਵਿੱਚ ਨਾ ਤੁਹਾਨੂੰ ਥੋੜ੍ਹਾ ਜਿਹਾ ਵੱਧ ਫਰੀਡਮ ਤੇ ਥੋੜ੍ਹੀ ਜਿਹੀ ਵੱਧ ਫਲੈਕਸੀਬਿਲਿਟੀ ਮਿਲ ਜਾਂਦੀ ਹੈ। ਸੋ ਹੁਣ ਇੰਨੇ ਸਾਰੇ ਪੁਆਇੰਟ ਦੇਖਣ ਤੋਂ ਬਾਅਦ ਹੁਣ ਅਲਟੀਮੇਟ ਸਵਾਲ ਇਹੀ ਹੁੰਦਾ ਵੀ ਤੁਹਾਨੂੰ ਕੀ ਚੁਣਨਾ ਚਾਹੀਦਾ ਹੈ। ਦੇਖੋ, ਇਹਦਾ ਕੋਈ ਸਿੰਪਲ ਯੈਸ ਜਾਂ ਨੋ ਵਾਲਾ ਜਵਾਬ ਤਾਂ ਹੈ ਨਹੀਂ। ਇਹ ਚੀਜ਼ ਤੁਹਾਡੀ ਪਰਸਨਲ ਸਿਚੁਏਸ਼ਨ, ਕਰੀਅਰ ਗੋਲਸ, ਤੁਹਾਡੇ ਰਿਸਕ ਐਪੇਟਾਈਟ ਤੇ ਡਿਪੈਂਡ ਕਰੇਗੀ। ਮੈਂ ਤੁਹਾਨੂੰ ਇੱਕ ਸਿੰਪਲ ਥੰਬ ਰੂਲ ਦੱਸ ਦਿੰਦਾ। ਤੁਹਾਨੂੰ UPS ਚੁਣਨਾ ਚਾਹੀਦਾ ਹੈ ਜੇਕਰ ਤੁਹਾਨੂੰ ਬਿਲਕੁਲ ਸਰਟੇਨਿਟੀ ਚਾਹੀਦੀ ਹੈ, ਤੁਸੀਂ ਮਾਰਕੀਟ ਦਾ ਕੋਈ ਰਿਸਕ ਲੈਣਾ ਨਹੀਂ ਚਾਹੁੰਦੇ ਤੇ ਤੁਹਾਨੂੰ ਇੱਕ ਪ੍ਰੈਡਿਕਟੇਬਲ ਤੇ ਫਿਕਸਡ ਇਨਕਮ ਚਾਹੀਦੀ ਹੈ, ਚਾਹੇ ਉਹ ਘੱਟ ਹੀ ਕਿਉਂ ਨਾ ਹੋਵੇ। ਸੌਖੇ ਸ਼ਬਦਾਂ 'ਚ ਕਹਾਂ ਵੀ ਤੁਸੀਂ ਇੱਕ ਇੱਦਾਂ ਦੇ ਇਨਸਾਨ ਹੋ ਜਿਹੜੇ ਮਿਊਚੁਅਲ ਫੰਡ ਤੋਂ ਉੱਪਰ FD ਨੂੰ ਚੂਜ਼ ਕਰਦੇ ਹੋ, ਤਾਂ ਤੁਸੀਂ UPS ਵੱਲ ਜਾ ਸਕਦੇ ਹੋ। ਦੂਜੀ ਚੀਜ਼ ਇਹ ਵੀ ਹੈ ਵੀ ਤੁਸੀਂ 100% ਸ਼ੋਰ ਹੋ ਵੀ ਤੁਸੀਂ ਆਪਣੀ ਪੂਰੀ ਸਰਵਿਸ ਸਰਕਾਰ ਦੇ ਨਾਲ ਕਰੋਗੇ ਤੇ 60 ਸਾਲ ਦੀ ਉਮਰ 'ਚ ਜਾ ਕੇ ਹੀ ਰਿਟਾਇਰ ਹੋਵੋਗੇ। ਤੇ ਤੀਜੀ ਚੀਜ਼ ਇਹ ਵੀ ਹੈ ਵੀ ਤੁਹਾਡੇ ਰਿਸਕ ਐਪੇਟਾਈਟ ਬਹੁਤ ਘੱਟ ਹੈ ਤੇ ਤੁਸੀਂ ਲੰਬੀ ਉਮਰ, ਜਿਵੇਂ ਕਿ 75-80 ਸਾਲ ਤੱਕ ਜਿਉਣ ਦੀ ਉਮੀਦ ਰੱਖਦੇ ਹੋ, ਜਿਹਦੇ ਨਾਲ ਤੁਸੀਂ ਇਸ ਗਰੰਟਡ ਪੈਨਸ਼ਨ ਦਾ ਵੱਧ ਤੋਂ ਵੱਧ ਫਾਇਦਾ ਚੱਕ ਸਕਦੇ ਹੋ। ਤੇ ਹੁਣ ਦੂਜੇ ਪਾਸੇ ਤੁਹਾਨੂੰ NPS ਦੇ ਵਿੱਚ ਇਸ ਕਰਕੇ ਰਹਿਣਾ ਚਾਹੀਦਾ ਹੈ ਜੇਕਰ ਤੁਹਾਨੂੰ ਹਾਇਰ ਗਰੋਥ ਪੋਟੈਂਸ਼ੀਅਲ ਚਾਹੀਦੀ ਹੈ, ਜੇਕਰ ਤੁਸੀਂ ਮਾਰਕੀਟ ਦੇ ਨਾਲ ਲਿੰਕਡ ਰਿਟਰਨਸ ਦੇ ਨਾਲ ਕੰਫਰਟੇਬਲ ਹੋ, ਸਪੈਸ਼ਲੀ ਜੇਕਰ ਤੁਸੀਂ ਗ੍ਰੇਡ A ਤੇ ਗ੍ਰੇਡ B ਦੇ ਆਫੀਸਰ ਹੋ ਜਿਨ੍ਹਾਂ ਦੀ ਸੈਲਰੀ ਜ਼ਿਆਦਾ ਹੈ, ਤੇ 30-35 ਸਾਲਾਂ ਦੇ ਵਿੱਚ ਤੁਸੀਂ ਇੱਕ ਚੰਗਾ ਖਾਸਾ ਕਾਰਪਸ ਬਣਾ ਸਕਦੇ ਹੋ। ਤੇ ਦੂਜਾ ਪੁਆਇੰਟ ਇਹ ਹੋਏਗਾ ਵੀ ਜੇਕਰ ਤੁਹਾਨੂੰ ਇੱਕ ਫੈਮਿਲੀ ਦੇ ਲਈ ਸਿਕਿਉਰਿਟੀ ਹੈ ਜਿਹੜੀ, ਉਹ ਤੁਹਾਡੇ ਲਈ ਇੱਕ ਬਹੁਤ ਵੱਡੀ ਪ੍ਰਾਇਓਰਟੀ ਹੈ, ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਤੋਂ ਬਾਅਦ ਤੁਹਾਡਾ ਪੈਸਾ ਤੁਹਾਡੇ ਬੱਚਿਆਂ ਦੇ ਕੰਮ ਆਵੇ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਹੈ, ਤੁਹਾਨੂੰ ਇੱਕ ਫਲੈਕਸੀਬਿਲਿਟੀ ਚਾਹੀਦੀ ਹੈ। ਹੋ ਸਕਦਾ ਹੈ ਵੀ ਤੁਸੀਂ ਅੱਗੇ ਜਾ ਕੇ ਆਪਣੀ ਜੌਬ ਚੇਂਜ ਕਰੋ, ਪ੍ਰਾਈਵੇਟ ਸੈਕਟਰ ਦੇ ਵਿੱਚ ਜਾਓ ਜਾਂ ਫਿਰ ਕੁਝ ਨਾ ਕੁਝ ਆਪਣਾ ਸ਼ੁਰੂ ਕਰੋ। ਤੇ ਚੌਥਾ ਪੁਆਇੰਟ ਇਹ ਹੋਏਗਾ, ਤੁਹਾਨੂੰ 30-35 ਸਾਲ ਦੀ ਸਰਵਿਸ ਤੋਂ ਬਾਅਦ ਇੱਕ ਵੱਡਾ ਟੈਕਸ ਫ੍ਰੀ ਲਮਸਮ ਅਮਾਉਂਟ ਮਿਲ ਜਾਏਗਾ, ਜਿਹਦੇ ਨਾਲ ਤੁਸੀਂ ਆਪਣੇ ਲਾਈਫ ਦੇ ਜਿਹੜੇ ਵੱਡੇ ਗੋਲਸ ਹੋਣਗੇ ਉਹ ਪੂਰੇ ਕਰ ਸਕਦੇ ਹੋ। ਹੁਣ ਇੱਕ ਸਿੰਪਲ ਕੈਲਕੂਲੇਸ਼ਨ, ਜੇਕਰ ਤੁਸੀਂ NPS ਦੇ ਵਿੱਚ ਰਹਿੰਦੇ ਹੋ ਤੇ ਇੱਕ ਡਿਸਪਲਿਨਡ ਵੇ ਦੇ ਨਾਲ 50% ਇਕੁਇਟੀ ਦੇ ਵਿੱਚ ਇਨਵੈਸਟ ਕਰਦੇ ਹੋ, ਤਾਂ ਅਗਲੇ 30-35 ਸਾਲਾਂ ਦੇ ਵਿੱਚ ਤੁਹਾਡਾ ਜੋ ਟੋਟਲ ਕਾਰਪਸ ਬਣੇਗਾ ਉਹ ਪਲੱਸ ਜਿਹੜੀ 40% ਦੇ ਨਾਲ ਖਰੀਦੀ ਹੋਈ ਐਨੂਟੀ ਤੋਂ ਮਿਲਣ ਵਾਲੀ ਜਿਹੜੀ ਪੈਨਸ਼ਨ ਹੈ, ਉਹ UPS ਦੀ ਗਰੰਟਡ ਪੈਨਸ਼ਨ ਦੇ ਕਰੀਬ ਹੋਏਗੀ ਜਾਂ ਫਿਰ ਉਸ ਤੋਂ ਜ਼ਿਆਦਾ ਵੀ ਹੋ ਸਕਦੀ ਹੈ। ਇਸ ਤੋਂ ਉੱਪਰ ਜਿਹੜਾ ਤੁਹਾਨੂੰ 60% ਦਾ ਲਮਸਮ ਮਿਲੇਗਾ ਉਹ ਟੈਕਸ ਫ੍ਰੀ ਹੋਏਗਾ ਤੇ ਜਿਹੜੇ ਤੁਹਾਡੇ ਬੱਚਿਆਂ ਨੂੰ ਐਨੂਟੀ ਦਾ ਪੂਰਾ ਕਾਰਪਸ ਵੀ ਵਾਪਸ ਮਿਲੇਗਾ। ਮੈਥਮੈਟਿਕਲੀ ਬਹੁਤ ਸਾਰੇ ਲੋਕਾਂ ਦਾ ਹਜੇ ਕਾਫੀ ਲੰਬਾ ਕਰੀਅਰ ਅੱਗੇ ਪਿਆ ਹੈ ਤੇ NPS ਵੱਲ ਦੇਖਿਆ ਜਾਵੇ ਤਾਂ ਇਹ ਮੋਰ ਲੌਜੀਕਲ ਤੇ ਮੋਰ ਫਾਈਨੈਂਸ਼ੀਅਲੀ ਬੈਨੀਫੀਸ਼ੀਅਲ ਚੋਇਸ ਲੱਗਦੀ ਹੈ। ਸੋ ਇਹ ਸੀ UPS ਤੇ NPS ਦਾ ਪੂਰਾ ਪੋਸਟਮਾਰਟਮ, ਜੋ ਕਿ ਇੱਕ ਇਰਰਿਵਰਸੀਬਲ ਡਿਸੀਜਨ ਹੈ। ਤੁਸੀਂ ਇੱਕ ਵਾਰੀ UPS ਚੁਣ ਲਿਆ ਤਾਂ NPS ਦੇ ਵਿੱਚ ਵਾਪਸ ਨਹੀਂ ਆ ਸਕਦੇ। ਇਸ ਲਈ 30 ਸਤੰਬਰ ਤੋਂ ਪਹਿਲਾਂ ਆਰਾਮ ਨਾਲ ਬੈਠੋ, ਇਸ ਵੀਡੀਓ ਨੂੰ ਦੁਬਾਰਾ ਦੇਖੋ, ਦੋ ਵਾਰ ਦੇਖੋ, ਚਾਰ ਵਾਰ ਦੇਖੋ, ਆਪਣੀਆਂ ਪ੍ਰਾਇਓਰਟੀਜ਼ ਦੀ ਲਿਸਟ ਬਣਾਓ, ਤਾਂ ਹੀ ਕੋਈ ਫੈਸਲਾ ਲਿਓ, ਠੀਕ ਹੈ। ਬਾਕੀ ਤੁਹਾਡਾ ਕੀ ਸੋਚਣਾ, ਤੁਸੀਂ ਕੀ ਚੁਣਨ ਵਾਲੇ ਹੋ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.